ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਖਾਲਸਾ ਕਾਲਜ ਅੰਮ੍ਰਿਤਸਰ ਪੰਜ ਰੋਜ਼ਾ ਜਿਹੜਾ ਪੁਸਤਕ ਮੇਲਾ ਜਿਹੜਾ ਚੱਲ ਰਿਹਾ ਸੀ, ਇਹ ਅਸੀਂ ਤੁਹਾਨੂੰ ਸਾਰੇ ਮੇਲੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਵਾ, ਉਹ ਵਿਖਾਈਆਂ ਵਾ, ਕਿਉਂਕਿ ਇਹੋ ਜਿਹੇ ਉਪਰਾਲੇ ਜਿਹੜੇ ਆ ਬੱਚਿਆਂ ਵਾਸਤੇ ਕਰਨੇ ਚਾਹੀਦੇ ਆ। ਅੱਜ ਕੱਲ੍ਹ ਬੱਚੇ ਜਿਹੜੇ ਆ ਕਿਤਾਬਾਂ ਤੇ ਅਖਬਾਰਾਂ ਪੜ੍ਹਨ ਤੋਂ ਬੜਾ ਗੁਰੇਜ਼ ਕਰਦੇ ਆ। ਸੋ ਅਸੀਂ ਆਪਣੇ ਚੈਨਲ ਵੱਲੋਂ ਜੋ ਵਿਊ ਉੱਥੇ ਜੋ ਸਾਡੇ ਮਨ ਦੇ ਵਲਵਲੇ ਆ ਕਿ ਇਹ ਮੇਲੇ ਵਿੱਚ ਕੁਝ ਜਿਸ ਤਰ੍ਹਾਂ ਸਾਨੂੰ ਲੱਗਿਆ ਕਿ ਜਿਹੜੀ ਸਟੇਜ ਲੱਗੀ ਸੀ, ਸਟੇਜ ਉੱਤੇ ਵੀ ਇੱਕ ਖਾਲਸਾ ਕਾਲਜ ਹੋਣ ਦੇ ਨਾਤੇ ਅਸੀਂ ਜਦੋਂ ਸਾਰਾ ਦਿਨ ਵੀ ਕਈ ਵਾਰੀ ਸਟੇਜ ਸੁਣਦੇ ਰਹਿੰਦੇ ਤੇ ਸ਼ਾਮ ਨੂੰ ਕਈ ਵਾਰੀ ਕੋਈ ਬੁਲਾਰਾ ਹੁੰਦਾ ਸੀ ਜਿਹੜਾ ਸਟੇਜ ਤੇ ਆ ਕੇ ਫਤਿਹ ਬੁਲਾਉਂਦਾ ਸੀ, ਨਹੀਂ ਤੇ ਸਭ ਜੈ ਹਿੰਦ ਜਾਂ ਧੰਨਵਾਦ ਕਹਿ ਕੇ ਹੀ ਸਾਰਦੇ ਰਹੇ। ਤੇ ਬਾਕੀ ਜੇ ਬੱਚਿਆਂ ਦੀ ਗੱਲ ਕਰੀਏ ਤੇ ਜ਼ਿਆਦਾਤਰ ਜਿਹੜਾ ਪਹਿਰਾਵਾ ਉਹਨਾਂ ਦਾ, ਜੇਕਰ ਲੜਕੀਆਂ ਦੀ ਗੱਲ ਕੀਤੀ ਜਾਵੇ ਤੇ ਲੜਕੀਆਂ ਦਾ ਪਹਿਰਾਵਾ ਜਿਹੜਾ ਵਾ ਉਹ ਪੰਜਾਬੀ ਨਹੀਂ ਸੀ, ਲੱਗਦਾ ਨਹੀਂ ਕਿ ਇਹ ਪੰਜਾਬ 'ਚ ਖਲੋਤੇ ਆ ਕਿ ਜਾਂ ਕਿਸੇ ਬਾਹਰ ਦੀ ਸਟੇਟ ਵਿੱਚ ਖਲੋਤੇ ਆ। ਤੇ ਜਿਹੜੀ ਨੌਜਵਾਨਾਂ ਦੀ ਗੱਲ ਆ ਕਿ ਉਹ ਜਿਸ ਵਾਸਤੇ ਇਹ ਜਿਹੜਾ ਖਾਲਸਾ ਕਾਲਜ ਜਿਹੜੀ ਆ ਸੰਸਥਾ ਬਣਾਈ ਸੀ ਕਿ ਸਾਡੇ ਬੱਚੇ ਜਿਹੜੇ ਆ ਉਹ ਗੁਰਮਤਿ ਨਾਲ ਜੁੜਨ, ਇਹ ਕਾਲਜਾਂ ਵਿੱਚ ਜਿੱਥੇ ਪੜ੍ਹ ਕੇ ਚੰਗੀ ਜਿਹੜੀ ਉੱਚੀ ਪੜ੍ਹਾਈ ਜਿਹੜੀ ਕਰਨ, ਉੱਥੇ ਨਾਲ ਦੀ ਨਾਲ ਹੀ ਉੱਥੇ ਉਹ ਗੁਰਮਤਿ ਦੀ ਸਿੱਖਿਆ ਵੀ ਜਿਹੜੀ ਆ ਉਹ ਗ੍ਰਹਿਣ ਕਰਨ। ਪਰ ਬੱਚੇ ਵੀ ਉੱਥੇ ਜਿਹੜੇ ਆ ਸਾਫ ਸੂਤ ਜਿਹੜੇ ਬੜੇ ਘੱਟ ਦਿਸਣ ਨੂੰ ਨਜ਼ਰ ਆਏ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਇਹ ਸਟਾਲ ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਮਿਤੀ ਉੱਨੀ ਤਰੀਕ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਲਗਾਤਾਰ ਚੱਲੂਗਾ। ਅੱਜ ਸਾਡਾ ਤੀਸਰਾ ਦਿਨ ਆ। ਜੋ ਸਿੱਖ ਕੌਮ ਨਾਲ ਸੰਬੰਧਿਤ ਸਾਡੇ ਕੌਮੀ ਮਹਾਨ ਯੋਧਿਆਂ ਦਾ ਇਤਿਹਾਸ ਆ ਜਾਂ ਸਾਡੇ ਗੁਰਬਾਣੀ ਨਾਲ ਸੰਬੰਧਿਤ ਇਤਿਹਾਸਕ ਬੁੱਕਾਂ ਨੇ, ਜੋ ਸਾਡੀਆਂ ਧਾਰਮਿਕ ਪੋਥੀਆਂ ਨੇ, ਇਹ ਜੋ ਸੰਗਤ ਦੇ ਵਿੱਚ ਸਿੱਖੀ ਦੇ ਪ੍ਰਚਾਰ ਕਰਨ ਲਈ, ਸਿੱਖੀ ਦੇ ਪ੍ਰਚਾਰ ਨੂੰ ਹੋਰ ਵਧਾਉਣ ਲਈ ਇਹ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਕਮੇਟੀ ਦਾ ਇੱਕ ਉਪਰਾਲਾ ਜੋ ਸੰਗਤ ਕਾਫੀ ਹੁੰਗਾਰਾ ਦੇ ਰਹੀ ਆ। ਆਪਣੇ ਮਨ ਮੁਤਾਬਕ ਜੋ ਪੁਸਤਕ ਜਾਂ ਪੋਥੀ ਉਹਨਾਂ ਨੂੰ ਚੰਗੀ ਲੱਗਦੀ ਆ, ਉੱਥੋਂ ਪੜ੍ਹਨ ਲਈ ਲਿਜਾਂਦੇ ਨੇ। ਤੇ ਹੋਰ ਵੀ ਕਾਫੀ ਇੱਥੇ ਸਟਾਲ ਲੱਗੇ ਨੇ ਨਾਲ ਦੂਸਰੇ ਵੀ।
ਕੀ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਪੁਸਤਕ ਮੇਲਾ, ਇਹਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ, ਇਹਨਾਂ ਦਾ ਕੋਈ ਰੁਝਾਨ ਹੈਗਾ ਕਿ ਜਾਂ?
ਜੀ, ਜੋ ਵੇਖਣ ਨੂੰ ਮਿਲਿਆ ਇੱਥੇ ਸਿੱਖ ਲੜਕੇ ਕਾਫੀ ਨੇ, ਧਾਰਮਿਕ ਆਪਣਾ ਜੋ ਲਿਟਰੇਚਰ ਫ੍ਰੀ ਵਾਲਾ ਉਹ ਵੀ, ਤੇ ਇਹ ਜਿਹੜੀਆਂ ਦੂਸਰੀਆਂ ਸ਼ਹੀਦੀ ਜੀਵਨਾਂ ਬਾਰੇ ਬੁੱਕਸ ਹੈਗੀਆਂ ਨੇ ਜਿਹੜੀਆਂ, ਇਹ ਕਾਫੀ ਨੌਜਵਾਨਾਂ ਨੇ ਖਰੀਦੀਆਂ ਨੇ। ਜੋ ਜ਼ਿਆਦਾ ਵੇਖਣ 'ਚ ਮਿਲਿਆ ਕਿ ਜੋ ਪਤਿਤ ਪੁਣਾ ਜਿਹਾ ਪਹਿਲਾਂ ਸੀ, ਜ਼ਿਆਦਾ ਕਟਿੰਗ ਵਾਲੇ ਮੁੰਡੇ ਜਾਂ ਖਾਲਸਾ ਕਾਲਜ ਹੋਣ ਕਰਕੇ ਜਿਹੜਾ ਵਾ ਕਾਫੀ ਲੜਕਿਆਂ ਨੇ ਜੋ ਦਸਤਾਰਾਂ ਸਜਾਈਆਂ ਨੇ, ਜਾਂ ਉਹ ਸਹਿਜਧਾਰੀ ਸਿੱਖ ਹੀ ਨੇ, ਮਤਲਬ ਦਸਤਾਰਾਂ ਸਜਾਈਆਂ ਨੇ ਤੇ ਲਿਟਰੇਚਰ ਪੜ੍ਹਨ ਦੇ ਵਿੱਚ ਰੁਝਾਨ ਰੱਖਦੇ, ਉਤਸ਼ਾਹ ਰੱਖਦੇ ਆ।